ਕੀ ਚੀਜ਼ ਨੂੰ ਬੜੇ ਹਲਕੇ ਚ ਲਿਆ ਜਾਂਦਾ ਕਿਉਂਕਿ ਜਾਂ ਤਾਂ ਇਹ ਐ ਵੀ ਨੁਕਸਾਨ ਹੈ ਜਿਹੜਾ ਆਮ ਆਦਮੀ ਦਾ ਹੋ ਰਿਹਾ ਹੈ। ਐ ਜਾ ਪੋਲਿਟੀਸ਼ੀਨ ਹੈ ਜਾਂ ਦੂਸਰੇ ਲੋਕਾਂ ਦੇ ਲੋਬੀ ਹੈ ਜਿਹੜੀ ਉਹ ਬੋਲੀਏ ਚਲੋ ਆਪਾਂ ਨੂੰ ਇਹਨਾਂ ਨਾਲ ਕਿਹੜਾ ਕੋਈ ਆਪਣੀ ਦੁਸ਼ਮਣੀ ਹੈ ਵੀ ਜੱਗੂ ਤੇ ਲੌਰੈਂਸ ਨਾਲ ਹੀ ਆਪਣਾ ਕੋਈ ਰੌਲਾ ਹੈ। ਆਪਾਂ ਤਾਂ ਕੇਸ ਦੀ ਪੈਰਵਾਈ ਕਰਨੀ ਹੈ ਜੇ ਤੁਹਾਨੂੰ ਲੱਗਦਾ ਵੀ ਸਾਡਾ ਕਸੂਰ ਨਹੀਂ ਤਾਂ ਫਲਾਣੇ ਬੰਦੇ ਦਾ ਅਫਸਰ ਹੈ ਜਾਂ ਦਾ ਕਸੂਰ ਹੈ। ਸਾਨੂੰ ਤਾਂ ਫਲਾਣੇ ਨੇ ਕਹਿਤਾ ਉਹਨਾਂ ਦਾ ਕਸੂਰ ਹੈ ਤਾਂ ਉਧਰ ਨੂੰ ਹੋ ਲਾ ਵੇਖਦੇ ਤਾਂ ਬੇਟਾ ਇਹਨੂੰ ਪਹਿਲਾਂ ਵੀ ਗੁਜਰਾਤ ਇਲੈਕਸ਼ਨ ਵੇਲੇ ਵੀ ਸੀਐਮ ਸਾਹਿਬ ਨੇ ਬਿਆਨ ਦਿੱਤਾ ਸੀਗਾ ਵੀ ਗੋਲਡੀ ਬਰਾੜ ਨੂੰ ਹ ਰਾਸਤੇ ਵਿੱਚ ਲੈ ਲਿਆ ਗਿਆ ਪਰੰਤੂ ਗੱਲਾਂ ਦੇ ਇਕੱਲੇ ਦਾਅਵੇ ਕੀਤੇ ਜਾਂਦੇ ਹਨ ਪਰੰਤੂ ਉਤੇ ਕੋਈ ਕਾਰਵਾਈ ਹੁੰਦੀ ਅਜੇ ਤੱਕ ਨਜ਼ਰ ਨਹੀਂ ਆਈ ਤੇ ਜੇਕਰ ਸੰਯੁਕਤ ਗਵਰਨਮੈਂਟ ਕਹਿ ਰਹੀ ਹੈ ਤਾਂ ਹੋਮ ਮਿਨਿਸਟਰੀ ਵੱਲੋਂ ਪੱਤਰ ਹੈ ਤਾਂ ਕੋਈ ਨਾ ਕੋਈ ਸਚਾਈ ਤਾਂ ਖਰ ਇਸ ਗੱਲ 'ਚ ਹੋਏਗੀ ਕੀਤਾ ਤਾਂ ਵਧੀਆ ਗੱਲ ਹੈ ਜੇ ਪਰ ਉਹਨੂੰ ਅਮਲੀ ਤੌਰ ਤੇ ਏ ਕਿਸੇ ਨੇਪਰੇ ਚੜ੍ਹਾ ਜਾਵੇ ਮਤਲਬ ਗੱਲਾਂ ਹੁੰਦੀਆਂ ਨੇ ਫਿਰ ਉੱਥੇ ਫਿਰ ਰੁਕ ਜਾਂਦੀਆਂ ਨੇ ਤਾਂ ਕਰਕੇ ਨਾ ਮਨ ਹਤਾਸ਼ ਹੋ ਜਾਂਦਾ ਵੀ ਬਿਆਨ ਬਹੁਤ ਆਉਂਦੇ ਹਨ ਪਰੰਤੂ ਕਾਰਵਾਈ ਬਹੁਤ ਘੱਟ ਹੁੰਦੀ ਹੈ ਰਾਜਸਥਾਨ ਦੇ ਵਿੱਚ ਰੋਹਿਤ ਦਾ ਜਿਹੜਾ ਘਰ ਤੋੜਿਆ ਜਾਂਦਾ ਗੈਂਗਸਟਰ ਦਾ ਜਿਨੇ ਸੁਖਦੇਵ ਗੁੱਗਾ ਮੇੜੀ ਨੂੰ ਮਾਰਿਆ ਤਾਂ ਕਿਵੇਂ ਦੇਖਦੇ ਹੋ ਗਤੀਵਿਧੀਆਂ ਜਿਹੜੀਆਂ ਐਕਸ਼ਨ ਵੀ ਹੁੰਦਾ ਪਰ ਸਰਕਾਰ ਵੱਲੋਂ ਤੁਸੀਂ ਸਾਰੀਆਂ ਸਟੇਟ ਚਾਹੇ ਯੂਪੀ ਦਾ ਲਾ ਲਓ ਰਾਜਸਥਾਨ ਦਾ ਲਾ ਲਓ ਸਾਰੀਆਂ ਗਵਰਨਮੈਂਟ ਆ ਜਿਹੜੀਆਂ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਉਂਦੀਆਂ ਪਰੰਤੂ ਪੰਜਾਬ ਦਾ ਰਵਈਆ ਇਸ ਦੇ ਉੱਤੇ ਟੋਟਲੀ ਅਲੱਗ ਹੈ ਇੱਥੇ ਹਰ ਇੱਕ ਚੀਜ਼ ਨੂੰ ਬੜੇ ਹਲਕੇ 'ਚ ਲਿਆ ਜਾਂਦਾ ਕਿਉਂਕਿ ਜਾਂ ਤਾਂ ਇਹ ਹੈ ਵੀ ਨੁਕਸਾਨ ਹੈ ਜਿਹੜਾ ਆਮ ਆਦਮੀ ਦਾ ਹੋ ਰਿਹਾ ਹੈ ਕਿਆ ਪੋਲਿਟਿਸ਼ੀਨ ਹੈ ਜਾਂ ਦੂਸਰੇ ਲੋਕਾਂ ਨੇ ਲੌਬੀ ਹੈ ਜਿਹੜੀ ਉਹ ਇਹ ਤੋਂ ਪਰੇ ਹੈਗੀ ਜਾਂ ਮਿਲੀ ਭੁਗਤਾਈ ਤਾਂ ਲੋਕਾਂ ਦੀ ਅਸੀਂ ਹੀ ਇਹ ਲੱਗ ਰਿਹਾ ਮੈਨੂੰ ਕਿਉਂਕਿ ਨਹੀਂ ਤਾਂ ਬਾਕੀ ਤੁਸੀਂ ਦੇਖੋ 1.5 ਮਹੀਨੇ ਦੇ ਅੰਦਰ ਅੰਦਰ ਰਾਜਪੂਤ ਸਮਾਜ ਨੇ ਦਬਾਅ ਬਣਾਇਆ ਤਾਂ ਤੁਸੀਂ ਦੇਖੋ ਨਤੀਜਾ ਤੁਹਾਡੇ ਸਾਹਮਣੇ ਆ ਪਰੰਤੂ ਸਾਡੇ ਸਾਨੂੰ ਪੌਣੇ ਦੋ ਸਾਲ ਹੋ ਗਏ ਹਲੇ ਤੱਕ ਅਸੀਂ ਚਾਰਜ ਫਰੇਮ ਨਹੀਂ ਕਰਾ ਸਕੇ ਇੱਕ ਵੀਡੀਓ ਹਟਾਉਣ ਬਾਰੇ ਹਾਈ ਕੋਰਟ ਨੇ ਵੀ ਡਬਲ ਬੈਂਚ ਦਾ ਫੈਸਲਾ ਔਰ ਸਰਕਾਰ ਉਹਨੂੰ ਵੀ ਟਿਚ ਕਰਕੇ ਜਾਣ ਰਹੀ ਹੈ ਹੁਣ ਤੁਸੀਂ ਅੰਦਾਜ਼ਾ ਆਪ ਲਾ ਲਓ ਵੀ ਕਿੱਥੇ ਫਰਕ ਹੈ 5 ਜਨਵਰੀ ਨੂੰ ਤਰੀਕ ਹੈ ਜੀ ਰਿਪੋਰਟ ਮੰਗੀ ਹੈ 5 ਜਨਵਰੀ ਨੂੰ ਜਿਹੜਾ ਲੌਰੈਂਸ ਤੇ ਜੱਗੂ ਮੁਕਰਰੇ ਵੀ ਅਸੀਂ ਨਹੀਂ ਕੀਤਾ ਕਿਵੇਂ ਦੇਖਦੇ ਹਾਂ ਵੀ ਸਰਕਾਰ ਕਰ ਸਕਦੀ ਹੈ ਕੋਈ ਰਿਪੋਰਟ ਵੀ ਕੱਢਣ ਦੋ ਇਹਨਾਂ ਕੇਸ 'ਚ ਦੇਖੋ ਜੀ ਮੁਕਰਨਾ ਉਹਨਾਂ ਨੇ ਹੈਗਾ ਹੀ ਹੈ ਦੇਖੋ ਦੋਸ਼ੀ ਕਦੋਂ ਕਹਦਾ ਹੁੰਦਾ ਮੈਂ ਇਹ ਗੁਨਾਹ ਕੀਤਾ ਹੈ ਉਹ ਗਲਤ ਹੈ ਇਹ ਵੀ ਸਾਬਤ ਦਾ ਸਟੇਟ ਨਹੀਂ ਕਰਨਾ ਹੁੰਦਾ ਇਹਨਾਂ ਸਾਰੀ ਗੱਲਾਂ ਉਹ ਤਾਂ ਕਹਿਣਗੇ ਉਹ ਤਾਂ ਅਖੀਰ ਤੱਕ ਹੀ ਕਹਿਣਗੇ ਅਸੀਂ ਕੀਤਾ ਨਹੀਂ ਕਿਉਂਕਿ ਉਹਨਾਂ ਨੇ ਜੋ ਫਾਇਦਾ ਚੁੱਕਣਾ ਸੀ ਉਹ ਤਾਂ ਚੁੱਕ ਲਿਆ ਤੇ ਸਜ਼ਾ ਦੇ ਨੇੜੇ ਜਦੋਂ ਲੱਗਣਗੇ ਉਦੋਂ ਤਾਂ ਉਹਨਾਂ ਨੇ ਇੱਕ ਮੁੱਕਤ ਨਹੀਂ ਹੈ ਵੀ ਸਾਡਾ ਕੋਈ ਕਸੂਰ ਨਹੀਂ ਹੈ ਫਿਰ ਕਸੂਰ ਜਿਹਦਾ ਹੈਗਾ ਉਹ ਤਾਂ ਦੱਸ ਦਿਓ ਨਾ ਫਿਰ ਆਪਾਂ ਉਹਦੇ ਬਾਰੇ ਨੂੰ ਹੋਰ ਲਈਏ ਚਲੋ ਆਪਾਂ ਰੂਗੇ ਇਹਨਾਂ ਨਾਲ ਕਿਹੜਾ ਕੋਈ ਆਪਣੀ ਦੁਸ਼ਮਣੀ ਹੈ ਵੀ ਜੱਗੂ ਤੇ ਲਾਰੈਂਸ ਨਾਲ ਹੀ ਆਪਣਾ ਕੋਈ ਰੌਲਾ ਹੈ ਆਪਾਂ ਤਾਂ ਕੇਸ ਦੀ ਪੈਰਵਾਈ ਕਰਨੀ ਹੈ ਜੇ ਤੂੰ ਨੂੰ ਲੱਗਦਾ ਵੀ ਸਾਡਾ ਕਸੂਰ ਨਹੀਂ ਤਾਂ ਫਲਾਣੇ ਬੰਦੇ ਦਾ ਅਫਸਰ ਆ ਜਾਂਦਾ ਕਸੂਰ ਆ ਜੀ ਸਾਨੂੰ ਤਾਂ ਫਲਾਦੇ ਨੇ ਕਹਤਾ ਉਹਨਾਂ ਦਾ ਕਸੂਰ ਹੈ ਤਾਂ ਉਧਰ ਨੂੰ ਹੋਲਾਂਗੇ ਪਤਾ ਤਾਂ ਲੱਗਿਆ ਵੀ ਕਸੂਰ ਕਿਸ ਦਾ ਆਖਰ ਨੂੰ ਬੰਦਾ ਤਾਂ ਮਰਿਆ ਹੈ ਨਾ ਜੇ ਅੱਤਵਾਦੀ ਦਾ ਐਲਾਨ ਦਿੱਤਾ ਹੁਣ ਸਿੱਧੂ ਪਰਿਵਾਰ ਕੀ ਮੰਗ ਕਰਦਾ ਵੀ ਉਹਨੂੰ ਪੰਜਾਬ ਲਿਆਂਦਾ ਜਾਵੇ ਜਾਂ ਮਤਲਬ ਕਿਸ ਤਰੀਕੇ ਦੀ ਮੰਗ ਦੇਖੋ ਜੀ ਸਾਡੇ ਅਸੀਂ ਤਾਂ ਜਿਹੜੀ ਜਸਟਿਸ ਦੀ ਮੰਗ ਕਰਦੇ ਆ ਇਸ ਗੱਲ ਦੀ ਜਸਟਿਸ ਕਿਵੇਂ ਮਿਲੂਗਾ ਜੇ ਉਹ ਬੰਦੇ ਉਹਨਾਂ ਨੂੰ ਉਹਨਾਂ ਦੀ ਐਕਸਟਰਾਡੀਸ਼ਨ ਹੁੰਦੀ ਹੈ ਉਹਨਾਂ ਨੂੰ ਜਿਹੜੀਆਂ ਧੁਕਮੀਆਂ ਸਜਾਵਾਂ ਮਿਲਦੀਆਂ ਨੇ ਫੇਰ ਹੀ ਜਸਟਿਸ ਵਾਲੀ ਗੱਲ ਕਿਸੇ ਰਾਹ ਪੈਂਦੀ ਹੈ ਇਹ ਕੇਵਲ ਬਿਆਨਬਾਜ਼ੀ ਤੱਕ ਜਾ ਇਲੈਕਸ਼ਨ ਦਾ ਸਮਾਂ ਹੁਣ ਉਹਦਾ ਕਰਕੇ ਇਹਨਾਂ ਚੀਜ਼ਾਂ ਜਨਤਾ ਦਾ ਧਿਆਨ ਖਿੱਚਣ ਲਈ ਕੀਤਾ ਜਾਂਦਾ ਤਾਂ ਇਸ ਚੀਜ਼ੋਂ ਕੁਝ ਵੀ ਨਹੀਂ ਨਿਕਲਦਾ